ਖੋਲਤਾ ਵੀ ਠੀਕ ਆ, ਠੀਕ ਨੇ ਜੁਗਨੂ ਹੋਰੀ। ਆਂਡਾ ਵੀ ਦੇ ਰੱਖਿਆ, ਚੱਕ ਲਾ ਆਂਡਾ ਵੀ। ਆ ਪਿਆ ਮਿੱਤਰੋ, ਇਹਨੂੰ ਆਪਾਂ ਚੱਕ ਲੈਨੇ ਆ। ਇਹ ਚਲੋ ਬਈ, ਜਾਲ ਮਿੱਤਰੋ ਲਿਆਏ ਆਪਾਂ ਖੁੱਡੇ ਦੇ ਅੰਦਰ। ਆਜੋ ਹੁਣ ਆਪਾਂ ਕਬੂਤਰ ਫੜ ਲਈਏ ਆਪਣੇ ਨਵੇਂ ਤੇ ਪਾਈਏ ਜਾਲ ਦੇ ਵਿੱਚ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਮਿੱਤਰੋ? ਠੀਕ ਠਾਕ ਹੋ? ਜਾਨਵਰ ਸੈੱਟ ਨੇ ਬਈ ਸਾਰਿਆਂ ਦੇ? ਤਾਂ ਮਿੱਤਰੋ, ਆਪਾਂ ਨਵੇਂ ਕਬੂਤਰਾਂ ਨੂੰ ਆਪਣਿਆਂ ਨੂੰ ਧੁੱਪ ਲਵਾਉਣ ਲੱਗੇ ਆ। ਨਵਾਂ ਕਬੂਤਰ ਨਾ ਜਿਹੜਾ ਟੈਂਕੀ ਤੋਂ ਫੜਿਆ ਸੀ, ਇਹਨੂੰ ਵੀ ਵਿੱਚ ਛੱਡ, ਉਹਦੇ ਉਤਲੇ ਪਾਸੇ ਛੱਡ ਦੇ। ਸਾਰੇ ਕਬੂਤਰਾਂ ਨੂੰ ਧੁੱਪ ਲਵਾਵਾਂਗੇ ਆਪਾਂ। ਹੁਣ ਆਪਾਂ ਫੜਦੇ ਆ ਨਵੇਂ ਕਬੂਤਰ। ਇੱਕ ਮਿੰਟ, ਹੋਰ ਕਿੱਥੇ ਆ ਨਵਾਂ? ਲੋ ਬਈ, ਇੱਕ ਆਪਾਂ ਫੜ ਲਿਆ ਬੱਚਾ ਚਿੱਟੀਆਂ ਅੱਖਾਂ ਵਾਲਾ, ਇਹਨੂੰ ਵੀ ਆਪਾਂ ਅੰਦਰ ਛੱਡ ਦਿੰਨੇ ਆ। ਇਹ ਦੇਖਦਾ ਕਿਵੇਂ ਆ ਯਾਰ, ਟੇਢਾ ਟੇਢਾ ਆ।
ਬਾਹਰ ਨੂੰ ਦੇਖਦਾ ਨਾ।
ਹਨਾ?
ਹਾਂ।
ਬਾਬਾ ਧੌਣ ਮੋੜ ਲੈਂਦਾ ਯਾਰ ਇਹ, ਪਤਾ ਨਹੀਂ ਧੌਣ ਮਰੋੜਨ ਦੀ ਬਿਮਾਰੀ ਤਾਂ ਨਹੀਂ ਇਹਨੂੰ ਕਿਤੇ ਹੈ। ਆਹ ਦੇਖ ਕਿਵੇਂ ਟੇਢਾ ਟੇਢਾ ਝਾਕਦਾ।
ਪਤਾ ਨਹੀਂ।
ਕਿ ਉੱਤੇ ਕਬੂਤਰੀ ਕਿ ਨਹੀਂ ਦੇਖਦਾ ਤਾਂ ਪਤਾ ਨਹੀਂ।
ਉੱਤੇ
ਤਾਂ ਚਲੋ ਬਈ, ਇੱਕ ਆਪਾਂ ਫੜ ਲਿਆ, ਇਹਦੇ ਨਾਲ ਦਾ ਇਹ ਵੀ ਚਿੱਟੀਆਂ ਅੱਖਾਂ ਦਾ ਹੀ ਆ, ਇਹਨੂੰ ਵੀ ਛੱਡ ਦਿੰਨੇ ਆ। ਤਿੰਨੇ ਆਪਾਂ ਫੜ ਲਏ ਬਈ, ਤਿੰਨੇ ਚਿੱਟੀਆਂ ਅੱਖਾਂ ਦੇ ਨੇ। ਦੇਖੋ ਬਈ, ਇੱਕ ਰਹਿ ਗਈ, ਇੱਕ ਰਹਿ ਗਈ, ਉਹ ਰਹਿ ਗਿਆ ਮੈਨੂੰ ਲੱਗਦਾ ਖੱਟੀਆਂ ਅੱਖਾਂ ਦਾ ਪਿਓਰ ਚਿੱਟਾ ਕਬੂਤਰ ਰਹਿ ਗਿਆ, ਉਹ ਫੜ ਕੇ ਲਿਆਉਣਾ ਮੈਂ। ਬੈਠਣ ਦੇ ਇਹਨੂੰ, ਬੈਠਣ ਦੇ, ਖੜ ਜਾ ਖੜ ਜਾ ਰੱਤੇ ਰੱਤੇ, ਨਾ ਲੜਨਾ ਨਹੀਂ ਬੇਟੇ, ਲੜਨਾ ਨਹੀਂ। ਤਾਂ ਲੋ ਬਈ, ਆ ਲੋ ਮਿੱਤਰੋ ਬਈ, ਆ ਵੀ ਫੜ ਲਿਆਂਦਾ ਆਪਾਂ ਖੱਟੀਆਂ ਅੱਖਾਂ ਵਾਲਾ ਕਬੂਤਰ। ਇਹ ਵੀ ਬਈ ਬਹੁਤ ਗਰਮ ਕਬੂਤਰ ਆ ਹਨਾ, ਬੜਾ ਸਾਰਾ ਕਬੂਤਰ ਆ। ਚੁੰਝ ਦੇਖੋ ਬਈ, ਜਮਾਂ ਨਿੱਕੀ ਜੀ ਚੁੰਝ ਆ ਗਈ, ਦੂਜੇ ਕਬੂਤਰਾਂ ਨਾਲੋਂ ਬਹੁਤ ਫਰਕ ਆ ਇਹਦੀ ਚੁੰਝ ਦਾ। ਤਾਂ ਆ ਲੋ ਬਈ, ਚਾਰੇ ਪਾ ਲਏ ਆਪਾਂ ਜਾਲ ਦੇ ਵਿੱਚ। ਹੋਰ ਸਾਰੇ ਠੀਕ ਆ ਬਈ, ਪੁਰਾਣੇ ਨੇ ਆਪਣੇ, ਆ ਚਾਰੇ ਕਬੂਤਰ ਨਵੇਂ ਨੇ। ਤਾਂ ਚਲੋ ਆਪਾਂ ਇਹਨਾਂ ਨੂੰ ਬੰਦ ਕਰ ਦਿੰਨੇ ਆ ਤੇ ਧੁੱਪੇ ਰੱਖਦੇ ਆ ਚੱਲ ਕੇ। ਆ ਜਾਓ ਬਈ, ਲੈ ਕੇ ਚੱਲੀਏ ਇਹਨੂੰ ਬਾਹਰ ਆਪਾਂ ਹੁਣ। ਇਹਦਾ ਕੁੰਡਾ ਤਾਂ ਨਹੀਂ ਖੁੱਲਦਾ, ਢੱਕਣ ਜਾ ਕਿਤੇ ਮਾਰ ਜਾਣ ਡਾਰੀ। ਓਏ ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ। ਲੋ ਬਈ, ਖੁੱਲ ਗਿਆ ਸੀ ਢੱਕਣ ਜਿਹਾ ਇਹਦਾ, ਬਚ ਗਿਆ। ਤਾਂ ਮਿੱਤਰੋ, ਬੋਚ ਕੇ ਜਾਈ ਬਾਹਰ ਕੱਢ ਲੈਨੇ ਆਪਾਂ। ਇਹ ਇੱਥੇ ਇੱਥੇ ਇਹ ਬਿਲਕੁਲ ਠੀਕ ਰਹੂਗਾ। ਆ ਜਾਓ ਬਈ, ਇੱਧਰ ਦੇਖ ਲਈਏ ਆਪਾਂ ਅੰਡਾ ਦਿੱਤਾ ਕਿ ਨਹੀਂ ਹੈ। ਤਾਂ ਮਿੱਤਰੋ, ਆ ਬਹੁਤ ਗੰਦੀ ਆਦਤ ਪੈ ਗਈ ਬਈ ਇਹਨਾਂ ਨੂੰ ਤਾਂ ਯਾਰ, ਇਹ ਆਂਡਾ ਭੰਨ ਕੇ ਇਹਨਾਂ ਨੇ ਪੀ ਵੀ ਲਿਆ ਆਪਦੇ ਆਪ ਯਾਰ। ਆਹ ਅੰਡਾ ਆਪਾਂ ਟਰਕੀ ਦੇ ਬੱਚਿਆਂ ਨੂੰ ਖਵਾ ਕੇ ਦੇਖ ਲੈਨੇ ਆ, ਜੇ ਖਾਣਗੇ ਤਾਂ। ਆ ਜਾਓ, ਆਓ ਆਓ ਆਓ, ਆ ਜਾ ਆ ਜਾ। ਆ ਪੀ ਗਈ ਬਈ ਮੁਰਗੀ ਤਾਂ। ਆ ਬੱਚੇ ਜੇ ਪੀਣਗੇ ਪਤਾ ਨਹੀਂ। ਨਹੀਂ ਟਰਕੀ ਦੇ, ਲੈ ਮੁਰਗੀ ਤਾਂ ਲੈ ਗਈ ਚੱਕ ਕੇ। ਤੇ ਬਈ ਇਹਦੇ ਵਿੱਚ ਪਾ ਦਿੰਨੇ ਆਪਾਂ ਜਿੰਦੀ। ਇਹ ਚੱਕ ਬਈ, ਲੋ ਹੁਣ ਇਹ ਕਿਤੇ ਨਹੀਂ ਹਲਦਾ, ਨਾ ਖੁੱਲੇ ਨਾ ਕਰੇ। ਤਾਂ ਚਲੋ ਆਪਾਂ ਹੁਣ ਕਾਲ ਸਿਰੀ ਨੂੰ ਫੜ ਲੈਨੇ ਆ ਤੇ ਇੱਕ ਉਹ ਪਿਓਰ ਚਿੱਟੀ ਕਾਲੀਆਂ ਅੱਖਾਂ ਵਾਲੀ, ਇਹਨੂੰ ਫੜ ਕੇ ਆਪਾਂ ਜਾਲ 'ਚ ਪਾ ਦਿੰਨੇ, ਕਿਉਂਕਿ ਬਈ ਇਹ ਕਬੂਤਰੀਆਂ ਆਪਣੀਆਂ ਸਰ ਨੇ। ਤਾਂ ਕਿਉਂਕਿ ਆਪਾਂ ਦੂਜੇ ਕਬੂਤਰਾਂ ਨੂੰ ਬਾਹਰ ਕੱਢਣਾ, ਤਾਂ ਕਰਕੇ ਇਹਨਾਂ ਨੂੰ ਹੁਣ ਆਪਾਂ ਨੂੰ ਜਾਲ 'ਚ ਪਾਉਣਾ ਪਊਗਾ। ਆ ਜਾ ਬਈ ਕਾਲ ਸਿਰੀਏ। ਜਿੰਦੀ ਬਈ ਆਪਾਂ ਕੱਢ ਦਿੰਨੇ ਆ ਬਾਹਰ ਤੇ ਕਾਲ ਸਿਰੀ ਨੂੰ ਵੀ ਬਈ ਇਹਦੇ ਵਿੱਚ ਹੀ ਛੱਡ ਦਿੰਨੇ ਆ ਇਹਨਾਂ ਦੇ ਨਾਲ। ਜਿਹੜੇ ਕਬੂਤਰ ਆਪਣੇ ਸਰ ਨੇ, ਆਪਾਂ ਇਹਦੇ ਵਿੱਚ ਛੱਡੀ ਚੱਲਦੇ ਆ ਫੜ ਫੜ ਕੇ। ਇੱਕ ਇਹਦਾ ਕਬੂਤਰ ਬੈਠਾ। ਆ ਜਾ ਵੀ ਸ਼ੇਰਾ, ਤੂੰ ਵੀ ਆ ਜਾ, ਤੈਨੂੰ ਵੀ ਪਾਈਏ ਜਾਲ ਦੇ ਵਿੱਚ ਆਪਾਂ। ਇਹ ਚੱਲ ਵੀ ਤੂੰ ਵੀ ਜਾ ਅੰਦਰ।
ਚੱਕ ਬਈ, ਇੱਕ ਰਹਿ ਗਿਆ ਬਾਈ ਹੁਣ ਬਸ। ਤੇ ਉਹ ਬੱਚੇ ਨੂੰ ਤਾਂ ਆਪਾਂ ਪਾਉਂਦੇ ਨਹੀਂ ਜਾਲ ਦੇ ਵਿੱਚ, ਬੱਚੇ ਨੂੰ ਤਾਂ ਖੁੱਲ੍ਹਾ ਹੀ ਛੱਡਾਂਗੇ, ਫੇਰ ਹੀ ਗਿੱਜੂ ਆਪਣੇ ਘਰੇ, ਹਨਾ। ਆ ਜਾ ਆ ਜਾ, ਤੂੰ ਵੀ ਆ ਜਾ। ਬਹੁਤ ਥਕਾਤਾ ਬਾਈ, ਬਹੁਤ ਔਖੀ ਫੜੀ ਗਈ ਆ ਖੁੱਡੇ ਦੇ ਅੰਦਰ ਇਹ। ਤਾਂ ਲਓ ਬਈ, ਆਪਾਂ ਇਹਦਾ ਵੀ ਵਿੱਚ ਛੱਡ ਦਿੰਨੇ ਇਹਨੂੰ ਵੀ। ਲਓ ਬਈ, ਸਾਰੇ ਆਪਣੇ ਨਵੇਂ ਕਬੂਤਰ ਆਪਾਂ ਇਹਦੇ ਵਿੱਚ ਛੱਡਤੇ ਜਾਲ ਦੇ। ਹੁਣ ਰਹਿ ਗਏ ਆਪਣੇ ਪੁਰਾਣੇ, ਉਹਨਾਂ ਨੂੰ ਆਪਾਂ ਕੱਢਦੇ ਆਂ ਬਾਹਰ ਮਿੱਤਰੋ। ਤੇ ਇਹਦੀ ਜਿੰਦੀ ਆਪਾਂ ਪਹਿਲਾਂ ਵਾਂਗੂ ਦੁਬਾਰੇ ਫਸਾ ਦਿੰਨੇ ਇਹਦੇ ਵਿੱਚ ਮਿੱਤਰੋ। ਆ ਜਾਓ, ਹੁਣ ਕੱਢੀਏ ਇਹਨਾਂ ਨੂੰ ਬਾਹਰ। ਚਲੋ ਬਾਹਰ ਚਲੋ ਆਂਡੇ ਵਾਲਿਓ, ਤੁਸੀਂ ਵੀ ਮਾੜਾ ਜਿਹਾ ਉੱਠ ਕੇ ਬਾਹਰ ਚਲੋ ਅੱਜ। ਚਲੋ ਚਲੋ, ਆ ਜਾਓ। ਤਾਂ ਵੀ ਬਹੁਤ ਸਾਰੇ ਮਿੱਤਰ ਕਹਿੰਦੇ ਹੁੰਦੇ ਨੇ ਬਈ ਕਬੂਤਰਾਂ ਨੂੰ ਰੋਜ਼ ਬਾਹਰ ਕੱਢਿਆ ਕਰੋ। ਤਾਂ ਬਈ ਬੀਜੀ ਹੋ ਗਏ ਸੀ ਵਿੱਚ, ਟਾਈਮ ਨਹੀਂ ਲੱਗਿਆ। ਪਹਿਲਾਂ ਬੈਲਾ ਬਿਮਾਰ ਸੀਗੀ, ਫਿਰ ਕਬੂਤਰ ਲੈਣ ਚੱਲ ਗਏ ਆਪਾਂ। ਤਾਂ ਬਈ ਰੋਜ਼ ਜਿੱਦੇ ਮੌਕਾ ਲੱਗਦਾ ਬਈ ਆਪਾਂ ਕੱਢਦੇ ਆ। ਮਾੜਾ ਸਾਈਡ ਤੇ ਹੋ ਜਾ। ਓ ਬਈ ਚਲੋ ਚਲੋ, ਬਾਹਰ ਚਲੋ, ਸ਼ਾਬਾਸ਼, ਚਲੋ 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 ਚਲੋ, ਤੁਸੀਂ ਵੀ ਚਲੋ। ਚੱਲ ਵੀ ਰੱਤੇ, ਤੂੰ ਵੀ ਚੱਲ, ਕਿੱਧਰ ਉਡਾਰੀਆਂ ਮਾਰੀ ਜਾਂਦਾ? ਚੱਲ ਬਈ, ਚਲੋ ਤੁਸੀਂ ਵੀ ਚਲੋ, ਤੁਹਾਨੂੰ ਅੱਡ ਕਹਿਣਾ ਪਊਗਾ। ਚਲੋ, ਪੰਜ ਕਬੂਤਰ ਤਾਂ ਲੈ ਇੱਧਰ ਬੈਠੇ ਨੇ। ਚਲੋ ਬਈ, ਤੁਹਾਨੂੰ ਅੱਡ ਇਨਵੀਟੇਸ਼ਨ ਦੇਣਾ ਪਊ। ਚਲੋ, ਸਾਰੇ ਇੱਥੇ ਬੈਠੇ ਹੋ, ਚਲੋ ਚਲੋ, ਨਿਕਲੋ ਨਿਕਲੋ। ਬੱਚੇ ਤੂੰ ਵੀ ਚੱਲ, ਚੱਲ ਵੀ ਜੋੜੀ, ਤੁਸੀਂ ਵੀ ਚਲੋ। ਲੋ ਬਈ, ਗਏ ਕਬੂਤਰ ਲਗਭਗ ਆਪਣੇ ਬਾਹਰ। ਬੱਚੇ ਨੂੰ ਤਾਂ ਆਪਾਂ ਫੜ ਕੇ ਕੱਢ ਦਿੰਨੇ ਆ ਬਈ। ਆ ਲੈ ਜਾ ਬਈ, ਚੱਲ। ਲੋ ਬਈ ਮਿੱਤਰੋ, ਆ ਗਏ ਸਾਰੇ ਬਾਹਰ ਬਈ ਕਬੂਤਰ ਆਪਣੇ। ਨਵੇਂ ਕਬੂਤਰ ਆਪਣੇ ਜਾਲ 'ਚ ਨੇ, ਪੁਰਾਣੇ ਕਬੂਤਰ ਆਪਣੇ ਬਾਹਰ ਨੇ। ਹੁਣ ਆਪਾਂ ਫਟਾਫਟ ਖੁੱਡੇ ਦਾ ਗੇਟ ਬੰਦ ਕਰ ਦਈਏ, ਇਹ ਨਾ ਹੋਵੇ ਕਿਤੇ ਆਪਣੇ ਹੀਰ ਰਾਂਝਾ ਪਹਿਲਾਂ ਵਾਂਗੂ ਆਂਡੇ ਖਾ ਜਾਣ ਆਪਣੇ ਕਬੂਤਰਾਂ ਦੇ। ਗੇਟ ਆਪਾਂ ਭੇੜ ਦਿੰਨੇ ਆ ਬਾਈ। ਪਾਣੀ ਬਈ ਇੱਧਰ ਇਹਨਾਂ ਨੂੰ ਦੋਨੇ ਕੁੰਡਿਆਂ 'ਚ ਪਾਤਾ, ਹੁਣ ਜਿਹਨੇ ਪੀਣਾ ਪੀਣ, ਨਹਾਉਣਾ ਨਹਾਉਣ। ਇੱਧਰਲੇ ਕਬੂਤਰ ਵੀ ਆਪਾਂ ਖੋਲ ਹੀ ਰੱਖੇ ਨੇ ਹਨਾ, ਲੱਕੇ ਲੁੱਕੇ ਜੇ ਫੈਂਸੀ ਫੁੰਸੀ ਸਾਰੇ ਅੰਦਰ ਵੜੇ ਬੈਠੇ ਨੇ, ਇਹਨਾਂ ਨੂੰ ਵੀ ਬਾਹਰ ਕੱਢ ਦਿੰਨੇ ਆਪਾਂ। ਚਲੋ ਬਈ ਲੱਕਿਆਂ ਦੀ ਜੋੜੀ, ਤੁਸੀਂ ਵੀ ਬਾਹਰ ਚਲੋ, ਸ਼ਾਬਾਸ਼, ਚਲੋ ਚਲੋ ਚਲੋ, ਵੈਰੀ ਗੁੱਡ। ਕਬੂਤਰੀ ਆਂਡਿਆਂ ਤੇ ਬੈਠੀ ਆ, ਉਹਨੂੰ ਆਂਡਿਆਂ ਤੇ ਹੀ ਬੈਠੀ ਰਹਿਣ ਦੇ, ਇਹਦਾ ਵੀ ਗੇਟ ਭੇੜ ਦਿੰਨੇ ਆ। ਉਹ ਬਹਿ ਗਿਆ ਬਈ, ਉਹ ਦੇਖ ਬਈ, ਦੂਜਾ ਵੀ ਨਕਾਬਪੋਸ਼ ਉਹਦੇ ਕੋਲ ਹੀ ਗਿਆ ਉੱਡ ਕੇ। ਇੱਕ ਮੇਰੇ ਤੇ ਬਹਿ ਗਿਆ, ਦੂਜਾ ਉਹਦੇ ਪਿੱਛੇ ਗਿਆ। ਤਾਂ ਮਤਲਬ ਬਈ ਇੱਥੋਂ ਇੰਨੀਆਂ ਤਾਂ ਕਲੀਅਰ ਆ ਹਨਾ, ਦੋਨੇ ਕਬੂਤਰ ਤਾਂ ਨਹੀਂ ਮੈਨੂੰ ਲੱਗ ਰਹੇ। ਹੁਣ ਇਹਨਾਂ ਸਾਰਿਆਂ ਨੂੰ ਮੈਂ ਦਾਣੇ ਸਿੱਟਦਾ ਬਈ ਫਟਾਫਟ। ਆਓ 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 ਆਓ, ਖਾਓ ਬਈ। ਲੋ ਬਈ, ਸਾਰੇ ਕਬੂਤਰ ਚੱਲ ਪਏ ਆਪਣੇ ਦਾਣੇ ਕਨੀ। ਉਧਰੋਂ ਲੱਕੇ ਹੋਰਾਂ ਦੀ ਵੀ ਆ ਗਈ ਗੈਂਗ ਤੇ ਆ ਵੀ ਲੱਗ ਗਏ ਖਾਣ ਪੀਣ। ਨਕਾਬਪੋਸ਼ ਬੜੀਆਂ ਅੱਜ ਛਾਲਾਂ ਮਾਰੀ ਜਾਂਦੇ ਨੇ, ਕਦੇ ਉੱਡ ਕੇ ਕਿੱਥੇ ਬਹਿ ਜਾਂਦੇ ਨੇ, ਕਦੇ ਕਿੱਥੇ। ਕਬੂਤਰ ਕਬੂਤਰ ਹੀ ਨਿਕਲਣਗੇ ਇਹ, ਮੈਨੂੰ ਪੱਕਾ ਪਤਾਗਾ। ਇਹ ਉਹ ਦੇਖੋ ਤੇ ਮਗਰ ਹੀ ਜਾਂਦਾ, ਉਹ ਦੇਖ। ਆ ਜਾ ਰਾਂਝਿਆ, ਆ ਜਾ ਆ ਜਾ ਆ ਜਾ ਆ ਜਾ। ਤਾਂ ਬਈ ਇਹਨਾਂ ਦਾ ਕੁੰਡਾ ਖਰਾਬ ਹੋ ਰਿਹਾ ਸੀ, ਪਾਣੀ ਆਪਾਂ ਬਦਲ ਦਿੰਨੇ ਇਹਨਾਂ ਦਾ। ਦੇਖੋ ਬਈ ਕਿਵੇਂ ਸੱਪ ਵਾਂਗੂ ਫੂਕਾਂ ਮਾਰਦਾ। ਆ ਜਾ ਰਾਂਝੇ, ਆ ਜਾ ਆ ਜਾ ਆ ਜਾ ਆ ਜਾ ਆ ਜਾ। ਚੱਕ ਬਈ, ਲੱਗ ਜੋ। ਹਰੇ ਦੀ ਮੁੱਠੀ ਇਹਨਾਂ ਨੂੰ ਉੱਤੋਂ ਹੀ ਸਿੱਟ ਦਿੰਨੇ ਆ।
ਤੇ ਚਲੋ ਬਈ ਇਹਨਾਂ ਨੂੰ ਖਾਣ ਪੀਣ ਦਿਓ। ਇੱਧਰ ਰਾਂਝਾ ਵੀ ਆ ਗਿਆ ਆਪਦੀ ਖੁਰਾਕ ਤੇ। ਉਧਰ ਆਪਣੇ ਕਬੂਤਰ ਮਿੱਤਰੋ ਲਾਗੇ ਨਹਾਉਣ ਕੁੰਡਿਆਂ ਦੇ ਵਿੱਚ। ਬਹੁਤ ਟਾਈਮ ਹੋ ਗਿਆ ਬਈ ਕਬੂਤਰਾਂ ਨੂੰ ਬਾਹਰ ਫਿਰਦੇ ਹੋਏ, ਨਹਾਉਂਦੇ ਕਰਦੇ। ਤਾਂ ਬਈ ਆਹ ਕਬੂਤਰੀ ਆਂਡਿਆਂ ਵਾਲੀ ਹਨਾ, ਤੇ ਉਧਰਲਾ ਕਬੂਤਰ ਜਿਹੜਾ ਉਹ ਜੋੜੀ ਨੇ ਆਂਡੇ ਧਰੇ ਹੋਏ ਨੇ। ਇਹ ਬਈ ਆਪਦੇ ਆਂਡਿਆਂ ਤੇ ਬੈਠਣਾ ਚਾਹੁੰਦੇ ਨੇ, ਖੁੱਡੇ ਦੇ ਅੰਦਰ ਜਾਣਾ ਚਾਹੁੰਦੇ ਨੇ। ਤੇ ਚਲੋ ਮਿੱਤਰੋ, ਆਪਾਂ ਇਹਨਾਂ ਦਾ ਗੇਟ ਖੋਲ ਦਿੰਨੇ ਆ ਹਨਾ, ਜਿਹੜੇ ਨੇ ਆਂਡਿਆਂ ਤੇ ਬੈਠਣਾ ਉਹ ਜਾ ਕੇ ਬਹਿ ਜਾਣਗੇ। ਗੇਟ ਆਪਾਂ ਖੋਲਤਾ, ਹੁਣ ਆਪਾਂ ਕੋਲ ਹੀ ਰਵਾਂਗੇ, ਰਾਖੀ ਰੱਖਾਂਗੇ। ਉਹ ਗਿਆ ਬਈ ਇੱਕ ਕਬੂਤਰ ਤਾਂ ਗਿਆ ਆਪਦੇ ਆਂਡਿਆਂ ਤੇ। ਗਾਨੀ ਵਾਲਾ ਕਬੂਤਰ ਵੀ ਉਹ ਗਿਆ ਬਈ ਅੰਦਰ। ਤੇ ਆਹ ਰੱਤਾ ਵੀ ਆਪਣਾ ਅੰਦਰ ਜਾਣ ਨੂੰ ਫਿਰਦਾ। ਰੱਤੇ ਨਹਾ ਲਾ, ਅੱਜ ਤਾਂ ਤੈਨੂੰ ਬਾਹਰ ਕੱਢਿਆ, ਚੱਲ ਜਾ ਨਹਾ ਲਾ। ਚੱਕ ਬਈ, ਰੱਤਾ ਦਿਨੋਂ ਦਿਨ ਠੀਕ ਹੋਈ ਜਾਂਦਾ ਆਪਣਾ। ਰਾਂਝੇ, ਆ ਗੱਲ ਗਲਤ ਆ, ਤੇਰਾ ਕੁੰਡਾ ਉਧਰ ਹੈਗਾ, ਤੂੰ ਇਹਨਾਂ ਨੂੰ ਡਰਾ ਨਾ, ਠੀਕ ਆ? ਚੱਲ ਆਪਦਾ ਉੱਥੇ। ਇਹ ਬਈ ਆਪਦਾ ਪਾਣੀ ਖਰਾਬ ਕਰਕੇ ਹੁਣ ਕਬੂਤਰਾਂ ਦਾ ਪਾਣੀ ਖਰਾਬ ਕਰਨ ਚੱਲੇ ਸੀ, ਤਾਂ ਅੱਗੋਂ ਰਾਹ 'ਚ ਇਹਨਾਂ ਨੂੰ ਮਿਲ ਗਿਆ ਮੈਂ, ਉੱਥੇ ਹੀ ਮੋੜ ਲਿਆਂਦੇ ਵਾਪਸ। ਇੱਧਰ ਬਾਬਿਓ ਮੈਂ ਕੀ ਦੇਖੀ ਜਾਂਦਾ ਬਈ, ਆਪਣਾ ਨਕਾਬਪੋਸ਼ ਟੋਕਰੀ ਦੇ ਅੰਦਰ ਵੜਿਆ ਬੈਠਾ। ਉਹ ਦੇਖੋ ਬਈ, ਕਿਤੇ ਬਈ ਇਹ ਜੋੜੀ ਤਾਂ ਨਹੀਂ ਯਾਰ ਆਂਡੇ ਧਰਨ ਵਾਲੀ ਹੋਵੇ ਯਾਰ ਕਿਤੇ। ਮੈਨੂੰ ਤਾਂ ਪੱਕਾ ਲੱਗੀ ਜਾਂਦਾ ਯਾਰ ਵੀ ਕੋਈ ਨਾ ਕੋਈ ਗੱਲ ਹੈਗੀ ਆ ਯਾਰ। ਆਜੋ ਬਾਕੀ ਆਪਾਂ ਬਾਹਰ ਚੱਲਦੇ ਆ ਹੁਣ। ਕਬੂਤਰ ਤਾਂ ਬਈ ਨਹਾਉਣ 'ਚ ਹਟ ਹੀ ਨਹੀਂ ਜਾਂਦੇ ਅੱਜ ਯਾਰ, ਦਮ ਹੀ ਨਹੀਂ ਲਈ ਜਾਂਦੇ, ਪਤਾ ਨਹੀਂ ਕੀ ਹੋ ਰਿਹਾ ਇਹਨਾਂ ਨੂੰ, ਲੱਗੇ ਪਏ ਆ, ਲੱਗੇ ਪਏ ਆ। ਰਾਂਝੇ, ਕੀ ਹੈ ਇਹ? What is this behaviour? ਮੂੰਹ, ਸਿਰ, ਚੁੰਝ ਸਾਰਾ ਕੁਝ ਲਬੇੜ ਲਿਆ ਤੂੰ ਤਾਂ। ਹੈਂ, ਹਟ ਜਾ, ਚੱਲ ਬਾਹਰ ਇੱਥੋਂ, ਬਾਹਰ ਚੱਲ, ਬਾਹਰ ਬਾਹਰ ਬਾਹਰ। ਸ਼ਾਬਾਸ਼, ਤੰਗ ਨਾ ਕਰਿਓ ਮੈਨੂੰ, ਠੀਕ ਆ? ਆਰਾਮ ਨਾਲ ਅੰਦਰ ਚੱਲ ਜਾਓ ਸਾਰੇ। ਲੋ ਬਈ, ਬੱਚਾ ਵੀ ਗਿਆ ਆਪਣਾ। ਲੋ ਬਈ, ਰੱਤਾ ਵੀ ਗਿਆ ਆਪਣਾ। ਸਾਰੇ ਕਬੂਤਰ ਆਪਣੇ ਗਏ ਜਿਹੜੇ ਬਾਹਰ ਖੁੱਲੇ ਸੀ। ਆ ਜਾਓ ਬਈ, ਹੁਣ ਤੁਹਾਡੀ ਵਾਰੀ ਆ ਬਾਹਰ ਨਿਕਲਣ ਦੀ। ਚਲੋ ਬਾਹਰ, ਚਲੋ ਚਲੋ ਚਲੋ, ਸ਼ਾਬਾਸ਼, ਇੱਕ ਇੱਕ ਕਰਕੇ ਲਾਈਨ ਬਣਾ ਕੇ ਆ ਜਾਓ, ਆ ਜਾਓ, ਆ ਜਾਓ, ਆ ਜਾਓ। ਚੱਲ ਬਈ, ਚੱਲ ਬਈ ਹੁਣ ਤੂੰ ਚੱਲ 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 ਚੱਲ, ਤੂੰ ਰਹਿ ਗਈ ਇਕੱਲੀ, ਚੱਲ। ਇਹਨੂੰ ਪਤਾ ਹੀ ਨਹੀਂ ਗੇਟ ਕਿੱਥੇ ਆ। ਆ ਸੀ ਗੇਟ। ਚੱਲ ਬਈ ਸ਼ਾਬਾਸ਼। ਸਾਰੇ ਕਬੂਤਰ ਬਈ ਆਪਣੇ ਖੁੱਡੇ ਦੇ ਅੰਦਰ ਆ ਗਏ, ਜਾਲ ਹੋ ਗਿਆ ਵਿਹਲਾ। ਤਾਂ ਮਿੱਤਰੋ ਜਾਲ ਨੂੰ ਲਾ ਦਿੰਨੇ ਆਪਾਂ ਇੱਕ ਵਾਰੀ ਕੁੰਡਾ, ਕਿਤੇ ਕੋਈ ਵਿੱਚ ਵੜ ਜੇ। ਕਬੂਤਰ ਅੰਦਰ ਵਾੜੇ ਮੈਂ ਨਾਲ ਦੀ ਨਾਲ ਹੀਰ ਤੇ ਰਾਂਝਾ, ਉਹੀ ਗੱਲ ਹੋਈ ਨਾ। ਆ ਗਏ ਉਹਦੀ ਪਾਣੀ ਤੇ ਇਹਨਾਂ ਦੇ ਤੇ। ਇੱਕ ਫੈਂਸੀ ਨਹੀਂ ਹੈਗਾ ਯਾਰ, ਇੱਕ ਫੈਂਸੀ ਕਿੱਧਰ ਗਿਆ ਓਏ? ਉਹ ਵਰਦਾ। ਲੋ ਬਈ ਫੈਂਸੀ ਵੀ ਆ ਗਿਆ ਆਪਣਾ। ਚਲੋ ਜੀ ਹੁਣ ਸਾਰੇ ਗਏ, ਬੰਦ ਕਰਦੇ ਆ। ਇੱਥੇ ਰੱਖ, ਇੱਥੇ ਰੱਖ, ਕਿਆ ਬਾਤੇਂ ਹੈ, ਵਾਹ ਕਿਆ ਸੀਨ ਹੈ। ਜੋ ਪਾਣੀ ਦੀ ਵੇਟ ਕਰੀ ਜਾਂਦੇ ਸੀ ਨਾ, ਮੈਨੂੰ ਪਤਾ ਸੀ। ਚਲੋ ਪੀ ਲਓ, ਪੀ ਲਓ, ਪੀ ਲਓ, ਪੀ ਲਓ, ਖਰਾਬ ਨਾ ਕਰਿਓ ਬਸ। ਨਹਾ ਕੇ ਆਏ ਹੋ ਬਾਹਰ, ਨਹਾਇਓ ਨਾ, ਕੱਲਾ ਪਾਣੀ ਪੀ ਲਓ, ਠੀਕ ਆ? ਤਾਂ ਆਇਓ ਮਿੱਤਰੋ, ਹੁਣ ਚੱਲਦੇ ਆਂ ਬਾਈ ਆਪਾਂ ਬਾਹਰ, ਮਾਸਟਰ ਖੁੱਡਾ ਕਰਦੇ ਆਂ ਆਪਾਂ ਬੰਦ। ਆਜੋ ਵੀ ਕੇਰਾ, ਹੁਣ ਤੁਸੀਂ ਬਾਹਰ ਨਿਕਲੋ, ਤੁਹਾਨੂੰ ਨਵਾਂ ਘਰ ਦੇਈਏ, ਠੀਕ ਆ? ਚਲੋ ਖੇਡੋ ਬਾਹਰ। ਆ ਲਓ ਬਈ, ਇੰਨੇ ਤੁਹਾਡਾ ਜੀ ਲੱਗਿਆ ਰਹੂਗਾ। ਚੱਕੋ ਖਾਓ। ਵੱਢ ਖਾਣਾ ਵੀ ਆ ਗਿਆ, ਲੱਗ ਵੱਢ ਖਾਣੇ ਲੱਗ ਜਾ ਤੂੰ ਵੀ ਇਹਨਾਂ ਦੇ ਨਾਲ, ਕਰ ਲੈ ਕੰਪਨੀ ਜੁਆਇਨ। ਲੋ ਬਈ ਦੋਨੇ ਪਿੰਜਰਿਆਂ ਦੀ ਸੈਟਿੰਗ ਕਰਤੀ ਆਪਾਂ। ਆਪਣੇ ਲੱਕੇ ਕਬੂਤਰਾਂ ਵਾਲਾ ਲਾਤਾ ਆਪਾਂ ਅਸੀਲ ਚੂਚਿਆਂ ਦੇ ਵਾਸਤੇ ਇੱਥੇ, ਤੇ ਜਿਹੜਾ ਇੱਥੋਂ ਵਾਲਾ ਪਿੰਜਰਾ ਸੀ ਵੱਡਾ ਉਹ ਆਪਾਂ ਲਾਤਾ ਬਈ ਇੱਥੇ, ਤੇ ਉਦੋਂ ਬਾਅਦ ਸਾਹਮਣੇ ਲਾਤਾ ਕੂਲਰ। ਤਾਂ ਬਈ ਬੈਲਾ ਹੁਣ ਇਹਦੇ ਵਿੱਚ ਆਰਾਮ ਨਾਲ ਬੈਠ ਜਿਆ ਕਰੂਗੀ, ਤੁਰ ਫਿਰ ਲਿਆ ਕਰੂਗੀ। ਆਜੋ ਆਜੋ ਬਈ ਸਾਰੇ ਆਜੋ, ਰੈਬਿਟ ਸ਼ੈਬਿਟ ਆਜੋ, ਤੁਸੀਂ ਭੱਜ ਕੇ ਆਜੋ। ਆਓ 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 ਆਓ। ਜੁਗਨੂ ਵੱਡੇ ਮੁਰਗੇ ਮੁਰਗੀਆਂ ਤੇ ਅਸੀਲ ਚੂਚਿਆਂ ਦੀ ਸਾਰਿਆਂ ਦਾ ਇਹਨਾਂ ਦੀ ਫੈਮਿਲੀ ਆ ਗਈ ਬਈ ਹਰੇ ਤੇ। ਚਲੋ ਇਹਨਾਂ ਨੂੰ ਖਾਣ ਪੀਣ ਦਿਓ। ਇੱਧਰ ਆਪਾਂ ਮਾਸਟਰ ਕੇਜ ਦੀ ਖਬਰ ਲੈ ਲਈਏ ਥੋੜੀ ਜੀ। ਆਜੋ ਆਜੋ, ਖਾ ਲਓ ਖਾ ਲਓ ਖਾ ਲਓ। ਇੱਧਰ ਮਿੱਤਰੋ ਮਾਸਟਰ ਕੇਜ ਦੇ ਅੰਦਰ ਵੀ ਬਈ ਆਪਾਂ ਦਾਣਾ ਤੇ ਪਾਣੀ ਇਹਨਾਂ ਦਾ ਦੋਨੇ ਚੀਜ਼ਾਂ ਬਦਲਤੀਆਂ। ਕੁਛ ਉੱਤੇ ਬੈਠੇ, ਕੁਛ ਆ ਗਏ ਥੱਲੇ। ਚਲੋ ਆਪਾਂ ਬਾਹਰ ਨਿਕਲਦੇ ਆਂ, ਕਰੀਏ ਬੰਦ। ਚਲੋ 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 ਬਈ, ਚਲੋ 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 ਬਈ ਗਏ ਅੰਦਰ। ਲੋ ਬਈ ਹੁਣ ਆਪਾਂ ਕਰਨ ਲੱਗੇ ਆਪਣੀ ਬੈਲਾ ਨੂੰ ਸ਼ਿਫਟ ਇੱਥੋਂ। ਬਈ ਸ਼ਿਫਟ ਕਰਨ ਤੋਂ ਪਹਿਲਾਂ ਆਪਾਂ ਇਹਨੂੰ ਇਹਦੀ ਡਾਈਟ ਦੇ ਦਈਏ ਥੋੜੀ ਜਿਹੀ। ਡਾਕਟਰ ਨੇ ਕਿਹਾ ਬਈ ਬਾਹਲੀ ਨਹੀਂ ਦੇਣੀ, 100-100 ਗ੍ਰਾਮ ਕਰਕੇ ਇਹਨੂੰ ਡਾਈਟ ਦੇਣੀ ਆ। ਡਾਕਟਰ ਨੇ ਦੋ ਬੋਤਲਾਂ 'ਚ ਠੀਕ ਕਰਤੀ ਜਮਾ ਇਹ। ਆ ਜਾ ਭੱਜ ਕੇ, ਭੱਜ ਕੇ ਭੱਜ ਕੇ, ਵੈਰੀ ਗੁੱਡ। ਚੱਲ ਬੈਲਾ ਨਵੇਂ ਘਰ 'ਚ। ਤਾਂ ਅੱਜ ਆਪਾਂ ਨੂੰ ਚੱਕ ਕੇ ਵਾੜਨੀ ਪੈਣੀ ਹੈ ਵਿੱਚ। ਚੱਲ ਬੈਲਾ। ਤਾਂ ਬਈ ਆਪਾਂ ਇਹਦੇ ਜਿਹੜੇ ਆਹ ਗਲ ਵਾਲਾ ਗਾ, ਆਹ ਆਪਾਂ ਖੋਲ ਦਿੰਨੇ ਆ ਪਟਾ ਤੇ ਅੰਦਰ ਇਹ ਵਧੀਆ ਫਿਰਦੀ ਰਹੂਗੀ। ਇੱਧਰ ਦੇਖ ਮੇਰੇ ਕੰਨੀ, ਆਪਦਾ ਧਿਆਨ ਰੱਖੀ, ਠੀਕ ਆ? ਇਹਦੇ ਵਾਸਤੇ ਵੀਰੇ ਇੱਥੇ ਕੂਲਰ ਲੱਗਿਆ ਹੋਇਆ, ਚੰਗੀ ਠੰਡੀ ਹਵਾ ਆਉਂਦੀ ਆ ਪਿੰਜਰੇ ਦੇ ਵਿੱਚ, ਇਹ ਵਧੀਆ ਖੁਸ਼ ਰਹੂਗੀ, ਖੁੱਲਾ ਪਿੰਜਰਾ ਗਾ। ਤਾਂ ਦੋਨੇ ਕੰਮ ਹੋ ਗਏ, ਛੋਟਾ ਪਿੰਜਰਾ ਵੀ ਕੰਮ ਆ ਗਿਆ। ਇੱਧਰ ਬਈ ਸਾਰੇ ਜਾਨਵਰਾਂ ਦਾ ਦਾਣਾ ਪਾਣੀ ਮਿੱਤਰੋ ਹੋ ਗਿਆ, ਕੱਲੇ ਖਰਗੋਸ਼ ਤੇ ਹੀਰ ਰਾਂਝਾ ਆਪਣੇ ਬਾਹਰ ਨੇ। ਆਹ ਸੀ ਮਿੱਤਰੋ ਆਪਣੀ ਅੱਜ ਦੀ ਵੀਡੀਓ। ਵੀਡੀਓ ਸੋਹਣੀ ਲੱਗੀ ਹੋਵੇ ਤਾਂ ਬਈ ਲਾਈਕ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਟਿਕਾ ਕੇ। ਮਿਲਦੇ ਹਾਂ ਇੱਕ ਨਵੀਂ ਵੀਡੀਓ 'ਚ ਨਵੇਂ ਟੌਪਿਕ ਤੇ। ਰੱਬ ਰਾਖਾ ਜੱਟੋ।